ਯੋਧ ਨਸ਼ਾ ਰੋਧ ਛੇੜੀ ਮੁਹਿੰਮ ਤੇ ਤਹਿਤ ਐਸਐਸਪੀ ਗੁਰਦਾਸਪੁਰ ਅਦਿੱਤਿਆ ਦੀ ਹਦਾਇਤਾਂ ਦੇ ਉੱਪਰ ਲਗਾਤਾਰ ਨਸ਼ੇ ਦੇ ਕ੍ਰਾਈਮ ਦੇ ਉੱਪਰ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਸਫਲਤਾ ਹਾਸਲ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਦਿਨਾਂਗਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਦੋ ਪਿਸਤੌਲ ਤਿੰਨ ਜਿੰਦਾ ਕਾਰਤੂਸ 250 ਗ੍ਰਾਮ ਹੈਰੋਇਨ ਸਮੇਤ ਪੰਜ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਦੀਨਾ ਨਗਰ ਤੇ ਡੀਐਸਪੀ ਰਜਿੰਦਰ ਮਨਾਸ ਨੇ ਦੱਸਿਆ ਕਿ ਐਸਐਸਪੀ ਗੁਰਦਾਸਪੁਰ ਦੇ ਜਾਰੀ ਹਦਾਇਤਾਂ ਮੁਤਾਬਕ ਲਗਾਤਾਰ ਗੁਰਦਾਸਪੁਰ ਪੁਲਿਸ ਨਸ਼ੇ ਤੇ ਲਗਾਤਾਰ ਕਾਇਮ ਉਪਰਨਾਤ ਪਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਮਹਿਮ ਹੈ ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਅ ਜੀ ਦੀ ਹਦਾਇਤਾਂ ਮੁਤਾਬਕ ਜੋ ਨਸ਼ੇ ਤੇ ਔਰ ਕ੍ਰਿਮੀਨਲਜ਼ ਖਿਲਾਫ ਜੋ ਮਹਿੰਮ ਸ਼ੁਰੂ ਕੀਤੀ ਹੋਈ ਹੈ ਉਹਦੀ ਲੜੀ ਵਿੱਚ ਕੱਲ ਬਰਿਆਰ ਨਾਕੇ ਤੇ ਆ थाना ਦਿਨਨਗਰਦੀ ਪੁਲਿਸ ਨੇ ਚਾਰ ਜਿਹੜਿਆ ਮੁਜਰਮ ਗ੍ਰਫਤਾਰ ਕੀਤੇ ਸੀ ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ بیوی ਨੇ ਇਹਨਾਂ ਵਿੱਚ ਇੱਕ জাকਰ ਹੈ ਦੂਜਾ ਸਦਾਮ ਹੈ ਤੀਜਾ ਰਜ਼ੀਆ ਹੈ ਔਰ ਚੌਥੀ ਜੀਲੋ ਜੀਲੋ ਨਾਦੀ ਔਰਤ ਹੈ ਇਹ ਬੋਧੇਵਾਲ ਫਤੇਗੜ ਚੂੜੀਆਂ ਔਰ ਤੇ ਦੂਜੇ ਦੋ ਪੰਡੋਰੀ ਜਲਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਨਾ ਕੋਲੋਂ 260 ਗ੍ਰਾਮ ਹਿਰਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ 1000 ਰੁਪਏ ਡਰੱਗ ਮਣੀ ਇਹ ਤੋਂ ਇਲਾਵਾ ਆਪਾਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ 177 ਐਨ ਡੀ ਪੀ ਐਸ ਐਕਟ ਦੇ ਤਹਿਤ थाना ਦਿਨਨਗਰ ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਸਟੈਬਲਿਸ਼ ਕਰ ਰਹੇ ਆ ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਥਾਣਾ ਪੁਰਾਣਾ ਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਜ਼ੈਕਟ ਦਾ ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਜਲਾ ਗ੍ਰਿਫਤਾਰ ਕੀਤਾ ਸੀ ਉਹਦੇ ਕੋਲ ਪਿਸਤਲ ਬਰਾਮਦ ਹੋਇਆ ਸੀ ਔਰ ਦੋ ਰਾਉਂਡ ਬਰਾਮਦ ਹੋਏ ਸੀ ਇਹ ਪਿਸਤਲ 32 ਬੋਰ ਦਾ ਸੀ ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ ਇਹਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਕੋਲੋਂ ਇੱਕ ਪਿਸਟਲ 32 ਬੋਰ ਅਤੇ ਤਿੰਨ ਇਹਨਾਂ ਕੋਲੋਂ ਲਾਈਵ ਕਾਰਟੂਜ ਬਰਾਮਦ ਹੋਇਆ ਇਸ ਦੀ ਆਪਾਂ ਵੀ ਪੁੱਛਗਿੱਛ ਕਰ ਰਹੇ ਆ ਪੁਲਿਸ ਰਿਮਾਂਡ ਲਿਆ ਹੋਇਆ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਿਫਤਾਰੀਆਂ ਕਰ ਪਾਵਾਂਗੇ ਫ੍ਰੈਂਡੀ ਸੈਕਟਰੀ ਜਿਹੜਾ ਬਦਸੀ ਉਹ ਸੀੜੇ ਦੋਸ਼ੀ ਸੀ ਕਿ ਉਹ ਪਹਿਲੇ ਲਿਖ ਸੀ ਕਿ ਸਰ ਇਹਦੀ ਜਾਂਚ ਕਰ ਰਹੇ ਆ ਆਪਾਂ ਅ ਬਟੇ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ ਪੀ ਰੀਸੈਂਟਲੀ ਇਸ ਕ੍ਰਾਈਮ ਚ ਆਇਆ ਹੈ ਔਰ ਇਹ ਚਾਰੇ ਜਿਹੜੇ ਆ ਜਿਹੜਾ ਇੱਕ ਦੋ ਜੋੜੇ ਸਨ ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋ ਕਰ ਰਹੇ ਸੀ ਕਿ ਮੈਰਿਡ ਕਪਲ ਹੈ ਤਾਂ ਕਿ ਜਿਹੜਾ ਪੁਲਿਸ ਨੇ ਆ ਤੇ ਜਿਆਦਾ ਡਾਊਟ ਨਾ ਕਰੇ ਸੋ ਇਸ ਆਰਟ ਦੇ ਵਿੱਚ ਇਹ ਜਿਹੜਾ ਇਹ ਨਸ਼ਾ ਕੈਰੀ ਕਰ ਰਹੀ ਸੀ